ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਤੇ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਕਿਸੇ ਵੀ ਪ੍ਰੋਜੈਕਟ ਤੇ ਆਪਾਂ ਇਸ ਡਿਜ਼ਾਈਨ ਨੂੰ ਅਪਲਾਈ ਕਰ ਸਕਦੇ ਹਾਂ। ਲੇਡੀਜ਼ ਕਾਰਡੀਗਨ, ਜੈਂਟਸ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਕੈਪ ਲਈ ਵੀ ਜਿਹੜਾ ਡਿਜ਼ਾਈਨ ਆ ਬਹੁਤ ਹੀ ਜ਼ਿਆਦਾ ਵਧੀਆ ਰਹਿੰਦਾ। ਸਕੀਵੀ ਬਲਾਊਜ਼, ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਬਣਾ ਸਕਦੇ ਹੋ। ਸਲਾਈਆਂ ਤੁਸੀਂ ਆਪਣੀ ਪੱਛਮ ਦੇ ਹਿਸਾਬ ਨਾਲ ਲੈਣੀ ਹੈ। ਇੱਥੇ ਮੈਂ ਤੁਹਾਨੂੰ ਇਹ ਦਸ ਨੰਬਰ ਸਲਾਈਆਂ ਤੇ ਬਣਾ ਕੇ ਦਿਖਾ ਰਹੀ ਹਾਂ। ਉਲਟੇ ਪਾਸੇ ਤੋਂ ਇਸ ਤਰ੍ਹਾਂ ਦਿਖਾਈ ਦਿੰਦਾ। ਦੇਖੋ, ਜਿੰਨਾ ਆਪਾਂ ਨੂੰ ਇਹ ਡਿਜ਼ਾਈਨ ਵੇਖਣ ਵਿੱਚ ਸੋਹਣਾ ਲੱਗਦਾ, ਬਣਾਈ ਵਿੱਚ ਓਨਾ ਹੀ ਜ਼ਿਆਦਾ ਆਸਾਨ ਹੈ। ਸਿਰਫ ਦਸ ਸਲਾਈਆਂ ਦਾ ਡਿਜ਼ਾਈਨ ਹੈ। ਦਸ ਸਲਾਈਆਂ ਨੂੰ ਤੁਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣਦਾ ਜਾਂਦਾ ਹੈ। ਦਸ ਦਸ ਕੁੰਡਿਆਂ ਦਾ ਆਪਣਾ ਇਹ ਡਿਜ਼ਾਈਨ ਹੈ। ਜਦੋਂ ਤੁਸੀਂ ਇਸ ਡਿਜ਼ਾਈਨ ਨੂੰ ਬਣਾਉਣਾ, ਕੁੰਡੇ ਜਿਹੜੇ ਦਸ ਦੇ ਹਿਸਾਬ ਨਾਲ ਲੈਣੇ ਆ, ਦੋ ਕੁੰਡੇ ਵਾਧੂ ਰੱਖ ਲੈਣੇ ਆ। ਦੇਖੋ, ਜਿਵੇਂ ਦਸ ਦਸ ਕੁੰਡਿਆਂ ਤੇ ਡਿਜ਼ਾਈਨ ਹੈ ਇਹ ਆਪਣਾ, ਇਸ ਤਰ੍ਹਾਂ ਦਸ ਦਸ, ਬਾਈ ਕੁੰਡੇ ਲਏ ਆ ਮੈਂ। ਦਸ ਦਸ ਕੁੰਡੇ ਡਿਜ਼ਾਈਨ ਵਾਲੇ, ਇੱਕ ਇੱਧਰ ਕੰਨੀ ਤੇ ਵਾਧੂ, ਇੱਕ ਇੱਧਰ ਤੇ, ਠੀਕ ਹੈ। ਤੁਸੀਂ ਵੀ ਇਸੇ ਤਰ੍ਹਾਂ ਕੁੰਡੇ ਲੈਣੇ ਆ। ਦਸ ਕੁੰਡਿਆਂ ਦਾ ਡਿਜ਼ਾਈਨ, ਦਸ ਕੁੰਡਿਆਂ ਦਾ, ਦਸ ਕੁੰਡਿਆਂ ਤੇ ਡਿਜ਼ਾਈਨ, ਦਸ ਤੇ, ਇਸੇ ਤਰ੍ਹਾਂ ਕਰਕੇ ਜਿੰਨੇ ਵੀ ਤੁਸੀਂ ਕੁੰਡੇ ਰੱਖਣੇ ਆ ਰੱਖ ਸਕਦੇ ਆ। ਇੱਥੇ ਦੋ ਵਾਰ ਡਿਜ਼ਾਈਨ ਰਿਪੀਟ ਹੋਇਆ। ਦਸ ਦਸ ਕੁੰਡਿਆਂ ਤੇ ਤੁਸੀਂ ਇਸੇ ਤਰ੍ਹਾਂ ਰਿਪੀਟ ਕਰਦੇ ਜਾਣਾ। ਸਿੱਧੇ ਪਾਸੇ ਤੋਂ ਡਿਜ਼ਾਈਨ ਦੀ ਸਿਲਾਈ ਜਿਹੜੀ ਸ਼ੁਰੂ ਹੋਊਗੀ। ਹੁਣ ਇੱਥੇ ਦੇਖੋ, ਮੈਂ ਛੋਟਾ ਜਿਹਾ ਬਾਰਡਰ ਬਣਾਇਆ ਦੋ ਲਾਈਨਾਂ ਦਾ, ਇੱਕ ਉਲਟਾ ਇੱਕ ਸਿੱਧਾ ਕੁੰਡਾ ਇਸ ਤਰ੍ਹਾਂ। ਤਾਂ ਮੰਨ ਲਓ ਇਹ ਨੀਚੇ ਬਾਰਡਰ ਬਣਿਆ, ਡਿਜ਼ਾਈਨ ਦੀ ਪਹਿਲੀ ਸਿਲਾਈ ਆਪਾਂ ਸ਼ੁਰੂ ਕਰਦੇ ਹਾਂ ਹੁਣ। ਰਾਈਟ ਸਾਈਡ ਫਸਟ ਰੋ, ਪਹਿਲਾ ਕੁੰਡਾ ਜਿਹੜਾ ਉਤਾਰੋ ਚਾਹੇ ਬੁਣੋ, ਵਾਧੂ ਕੁੰਡਾ, ਠੀਕ ਹੈ। ਉਸ ਤੋਂ ਬਾਅਦ ਥ੍ਰੈਡ ਕਰਾਂਗੇ ਹੁਣ ਆਪਾਂ ਅੱਗੇ। ਦਸ ਕੁੰਡਿਆਂ ਵਿੱਚੋਂ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਇੱਕ, ਦੋ, ਚਾਰ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਦੋ ਕੁੰਡੇ ਸਿੱਧੇ, ਇੱਕ ਕੁੰਡਾ ਉਲਟਾ। ਦੇਖੋ, ਦਸ ਕੁੰਡੇ ਹੋ ਗਏ। ਵਾਧੂ ਕੁੰਡਾ ਛੱਡ ਕੇ ਦਸ ਕੁੰਡੇ ਡਿਜ਼ਾਈਨ ਵਾਲੇ, ਇੱਕ ਪਹਿਲਾਂ ਆਪਾਂ ਉਲਟਾ ਬਣਾਇਆ, ਦੋ ਸਿੱਧੇ, ਤਿੰਨ ਕੁੰਡੇ ਹੋ ਗਏ, ਚਾਰ ਉਲਟੇ, ਸੱਤ, ਦੋ ਕੁੰਡੇ ਸਿੱਧੇ, ਇੱਕ ਉਲਟਾ, ਦਸ ਕੁੰਡੇ, ਠੀਕ ਹੈ। ਇਹੀ ਦਸ ਕੁੰਡਿਆਂ ਦਾ ਡਿਜ਼ਾਈਨ ਦੁਬਾਰਾ ਸ਼ੁਰੂ ਕਰਾਂਗੇ, ਜਿਵੇਂ ਆਪਾਂ ਇੱਥੋਂ ਸ਼ੁਰੂ ਕੀਤਾ ਇੱਕ ਉਲਟੇ ਤੋਂ। ਤਾਂ ਵਿੱਚ ਇਸ ਤਰ੍ਹਾਂ ਦੋ ਉਲਟੇ ਕੁੰਡੇ ਆ ਜਾਂਦੇ ਆ, ਇੱਕ ਇੱਧਰਲੇ ਡਿਜ਼ਾਈਨ ਵਾਲਾ, ਇੱਕ ਇੱਧਰਲੇ ਡਿਜ਼ਾਈਨ ਵਾਲਾ। ਤਾਂ ਇੱਕ ਕੁੰਡਾ ਉਲਟਾ, ਦੋ ਕੁੰਡੇ ਸਿੱਧੇ, ਚਾਰ ਕੁੰਡੇ ਉਲਟੇ, ਦੋ ਕੁੰਡੇ ਸਿੱਧੇ, ਇੱਕ ਉਲਟਾ, ਲਾਸਟ ਵਾਲਾ ਸਿੱਧਾ। ਠੀਕ ਹੈ, ਲਾਸਟ ਵਾਲਾ ਵਾਧੂ ਕੁੰਡਾ ਸਿੱਧਾ ਬਣਾਓ ਚਾਹੇ ਉਲਟਾ, ਤੁਹਾਡੀ ਆਪਣੀ ਮਰਜ਼ੀ ਹੈ। ਦਸ ਕੁੰਡਿਆਂ ਦਾ ਡਿਜ਼ਾਈਨ ਹੈ। ਸੈਕਿੰਡ ਰੋ ਰੋਂਗ ਸਾਈਡ, ਪਹਿਲਾ ਕੁੰਡਾ ਉਤਾਰਾਂਗੇ, ਵਾਧੂ ਕੁੰਡਾ, ਉਸ ਤੋਂ ਬਾਅਦ ਇਹ ਕੁੰਡਾ ਬਣਾਵਾਂਗੇ ਆਪਾਂ ਸਿੱਧਾ, ਥ੍ਰੈਡ ਅੱਗੇ, ਅੱਠ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਕ ਕੁੰਡਾ ਸਿੱਧਾ। ਦਸ ਕੁੰਡੇ ਹੋ ਗਏ, ਇੱਕ ਸਿੱਧਾ, ਅੱਠ ਉਲਟੇ, ਇੱਕ ਸਿੱਧਾ ਰੋਂਗ ਸਾਈਡ ਤੋਂ। ਦੁਬਾਰਾ ਫੇਰ ਉਸੇ ਤਰ੍ਹਾਂ, ਤਾਂ ਵਿੱਚ ਇਸ ਤਰ੍ਹਾਂ ਦੋ ਕੁੰਡੇ ਸਿੱਧੇ ਆ ਜਾਂਦੇ, ਇੱਕ ਇੱਧਰ ਡਿਜ਼ਾਈਨ ਦਾ, ਇੱਕ ਇੱਧਰ, ਇੱਕ ਸਿੱਧਾ, ਅੱਠ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਕ ਸਿੱਧਾ। ਦਸ ਕੁੰਡੇ ਹੋ ਗਏ। ਲਾਸਟ ਵਾਲਾ ਕੰਨੀ ਵਾਲਾ ਉਲਟਾ ਬਣਾ ਲਾਂਗੇ ਕਿਉਂਕਿ ਉਲਟੀ ਸਿਲਾਈ ਹੈ। ਦੋ ਸਲਾਈਆਂ ਆਪਾਂ ਕੰਪਲੀਟ ਕਰ ਲਈਆਂ। ਤੀਸਰੀ ਸਿਲਾਈ, ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਾਵਾਂਗੇ। ਪਹਿਲਾ ਕੁੰਡਾ ਉਤਾਰਾਂਗੇ, ਉਸ ਤੋਂ ਬਾਅਦ ਇੱਕ ਕੁੰਡਾ ਉਲਟਾ, ਦੋ ਸਿੱਧੇ ਕੁੰਡੇ ਬਣਾਏ ਸੀ, ਦੋ ਸਿੱਧੇ, ਚਾਰ ਉਲਟੇ, ਪਹਿਲੀ ਸਿਲਾਈ ਦੀ ਤਰ੍ਹਾਂ। ਉਸੇ ਤਰ੍ਹਾਂ ਉਲਟੇ ਕੁੰਡਿਆਂ ਦੇ ਉੱਪਰ ਉਲਟੇ ਕੁੰਡੇ ਬਣਾ ਲੈਣੇ, ਸਿੱਧਿਆਂ ਉੱਪਰ ਸਿੱਧੇ, ਉਲਟੇ ਉੱਪਰ ਉਲਟਾ, ਦੋ ਸਿੱਧੇ, ਇੱਕ ਉਲਟਾ, ਦਸ ਕੁੰਡੇ ਹੋ ਗਏ। ਦੁਬਾਰਾ ਫੇਰ ਇੱਕ ਉਲਟਾ, ਦੋ ਸਿੱਧੇ, ਚਾਰ ਉਲਟੇ, ਦੋ ਸਿੱਧੇ, ਇੱਕ ਉਲਟਾ, ਲਾਸਟ ਵਾਲਾ ਸਿੱਧਾ। ਤੀਸਰੀ ਸਿਲਾਈ ਕੰਪਲੀਟ ਹੋ ਗਈ। ਚੌਥੀ ਸਿਲਾਈ ਰੋਂਗ ਸਾਈਡ ਤੋਂ, ਚੌਥੀ ਸਿਲਾਈ ਰੋਂਗ ਸਾਈਡ ਤੋਂ ਦੂਸਰੀ ਸਿਲਾਈ ਦੀ ਤਰ੍ਹਾਂ ਪਹਿਲਾ ਕੁੰਡਾ ਉਤਾਰੋ ਚਾਹੇ ਬੁਣੋ, ਉਸ ਤੋਂ ਬਾਅਦ ਉਸੇ ਤਰ੍ਹਾਂ ਇੱਕ ਕੁੰਡਾ ਸਿੱਧਾ, ਅੱਠ ਕੁੰਡੇ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਕ ਸਿੱਧਾ। ਠੀਕ ਹੈ, ਦਸ ਹੋ ਗਏ। ਫਿਰ ਉਸੇ ਤਰ੍ਹਾਂ ਇੱਕ ਸਿੱਧਾ, ਅੱਠ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਕ ਸਿੱਧਾ, ਦਸ ਹੋ ਗਏ। ਠੀਕ ਹੈ, ਲਾਸਟ ਵਾਲਾ ਉਲਟਾ ਬਣਾ ਲਾਂਗੇ। ਚਾਰ ਸਲਾਈਆਂ ਕੰਪਲੀਟ ਹੋ ਗਈਆਂ। ਪੰਜਵੀਂ ਸਿਲਾਈ ਵੀ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਪੰਜਵੀਂ ਸਿਲਾਈ ਵੀ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਇਸੇ ਤਰ੍ਹਾਂ ਆਪਾਂ ਉੱਪਰ ਉਸੇ ਤਰ੍ਹਾਂ ਬਣਾਉਂਦੇ ਨੇ, ਇੱਕ ਉਤਾਰ ਕੇ, ਇੱਕ ਉਲਟਾ, ਦੋ ਸਿੱਧੇ, ਚਾਰ ਉਲਟੇ, ਦੋ ਸਿੱਧੇ। ਪੰਜਵੀਂ ਸਿਲਾਈ, ਛੇਵੀਂ ਸਿਲਾਈ ਦੂਜੀ ਸਿਲਾਈ ਦੀ ਤਰ੍ਹਾਂ, ਠੀਕ ਹੈ। ਸੱਤਵੀਂ ਸਿਲਾਈ ਵੀ ਪਹਿਲੀ ਸਿਲਾਈ ਦੀ ਤਰ੍ਹਾਂ, ਅੱਠਵੀਂ ਸਿਲਾਈ ਦੂਜੀ ਸਿਲਾਈ ਦੀ ਤਰ੍ਹਾਂ। ਇਸ ਤਰ੍ਹਾਂ ਮੈਂ ਹੁਣ ਇੱਥੇ ਚਾਰ ਸਿਲਾਈਆਂ ਬਣ ਗਈਆਂ, ਚਾਰ ਸਿਲਾਈਆਂ ਉੱਪਰ ਫੋਰ ਬਣਾ ਕੇ ਕੰਪਲੀਟ ਕਰਦੀ ਹਾਂ। ਅੱਠ ਸਿਲਾਈਆਂ ਦੇਖੋ ਇੱਥੇ ਕੰਪਲੀਟ ਹੋ ਗਈਆਂ। ਜਦੋਂ ਆਪਣੀਆਂ ਅੱਠ ਸਿਲਾਈਆਂ ਇਸ ਤਰ੍ਹਾਂ ਕੰਪਲੀਟ ਹੋ ਜਾਂਦੀਆਂ ਤਾਂ ਇੱਕ, ਦੋ, ਤਿੰਨ, ਚਾਰ ਲਾਈਨਾਂ ਉਲਟੀਆਂ ਆ ਜਾਂਦੀਆਂ, ਆਪਾਂ ਨੂੰ ਪਤਾ ਲੱਗ ਜਾਂਦਾ ਅੱਠ ਸਿਲਾਈਆਂ ਬਣਾ ਲਈਆਂ, ਕਿਉਂਕਿ ਦੋ ਸਿਲਾਈਆਂ 'ਚ ਇੱਕ ਲਾਈਨ ਬਣਦੀ ਹੈ ਇਹ। ਅੱਠ ਸਿਲਾਈਆਂ ਕੰਪਲੀਟ ਹੋਣ ਤੋਂ ਬਾਅਦ ਨੌਵੀਂ ਸਿਲਾਈ ਰਾਈਟ ਸਾਈਡ, ਪਹਿਲਾ ਕੁੰਡਾ ਉਤਾਰਿਆ, ਦੂਸਰਾ ਉਲਟਾ, ਉਲਟੇ ਕੁੰਡੇ ਤੋਂ ਡਿਜ਼ਾਈਨ ਸ਼ੁਰੂ ਹੋ ਗਿਆ। ਪਹਿਲਾ ਵਾਧੂ ਕੁੰਡਾ ਸੀ, ਥ੍ਰੈਡ ਕੀਤਾ ਪਿੱਛੇ, ਥ੍ਰੈਡ ਪਿੱਛੇ ਕਰਕੇ ਹੁਣ ਆਪਾਂ ਕੁੰਡੇ ਟਵਿਸਟ ਕਰਨੀ ਹੈ। ਜਿਵੇਂ ਇਹ ਕੇਬਲ ਬਣਾਈ ਉਸੇ ਤਰ੍ਹਾਂ ਆਪਾਂ ਕੇਬਲ ਬਣਾਉਣੀ ਹੈ। ਦੇਖੋ ਇਸ ਤਰ੍ਹਾਂ ਜਿਹੜੇ ਆਪਣੇ ਦੋ ਸਿੱਧੇ ਕੁੰਡੇ ਆ ਤੇ ਦੋ ਉਲਟੇ ਆ, ਪਹਿਲਾਂ ਆਪਾਂ ਇਹ ਚਾਰ ਟਵਿਸਟ ਕਰਾਂਗੇ, ਫਿਰ ਅਗਲੇ ਚਾਰ ਟਵਿਸਟ। ਤਾਂ ਜਿਹੜੇ ਦੋ ਸਿੱਧੇ ਕੁੰਡੇ ਆ ਪਿੱਛੇ ਜਾਣਗੇ, ਜਿਹੜੇ ਦੋ ਉਲਟੇ ਅੱਗੇ ਆਉਣਗੇ। ਇਸ ਤਰ੍ਹਾਂ ਆਪਾਂ ਕੇਬਲ ਪਹਿਲਾਂ ਇੱਧਰ ਚਾਰ ਸਲਾ ਚਾਰ ਕੁੰਡੇ ਸਿਲਾਈ ਤੇ ਕਰਕੇ ਫਿਰ ਆਪਾਂ ਜਿਹੜੇ ਇਹ ਦੋ ਕੁੰਡੇ ਆ ਇਸ ਤਰ੍ਹਾਂ ਪਿੱਛੇ ਲੈ ਜਾਣੇ ਆ ਤੇ ਜਿਹੜੇ ਦੋ ਪਿਛਲੇ ਕੁੰਡੇ ਆ ਪਿਛਲੀ ਸਾਈਡ ਤੋਂ ਅੱਗੇ ਲੈ ਆਉਣੇ ਇਸ ਤਰ੍ਹਾਂ। ਦੇਖੋ ਫਿਰ ਚਾਰੇ ਕੁੰਡੇ ਆਪਾਂ ਇੱਕ, ਦੋ, ਤਿੰਨ, ਚਾਰ, ਚਾਰੇ ਕੁੰਡੇ ਸਿੱਧੇ ਬਣਾ ਦੇਣੇ ਆ, ਠੀਕ ਹੈ। ਉਸ ਤੋਂ ਬਾਅਦ ਹੁਣ ਆਪਣੇ ਇਹ ਕੁੰਡੇ ਟਵਿਸਟ ਹੋਣਗੇ ਚਾਰੇ, ਤਾਂ ਆਪਾਂ ਕੀ ਕਰਨਾ, ਦੋ ਸਿੱਧੇ ਕੁੰਡੇ ਅਗਲੀ ਸਾਈਡ ਤੋਂ ਅੱਗੇ ਲੈ ਆਉਣੇ। ਦੇਖੋ ਇਸ ਤਰ੍ਹਾਂ ਕਰਕੇ ਦੋ ਉਲਟੇ ਕੁੰਡੇ ਆਪਾਂ ਪਹਿਲਾਂ ਪਿੱਛੇ ਲੈ ਜਾਂਗੇ, ਦੋ ਸਿੱਧੇ ਕੁੰਡੇ ਅੱਗੇ ਲੈ ਆਵਾਂਗੇ ਇਸ ਤਰ੍ਹਾਂ। ਫਿਰ ਚਾਰੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ, ਇੱਕ, ਦੋ, ਤਿੰਨ, ਚਾਰ, ਫਿਰ ਇੱਕ ਆ ਜਾਊਗਾ ਉਲਟਾ। ਦਸ ਕੁੰਡੇ ਹੋ ਗਏ। ਦੇਖੋ ਦੁਬਾਰਾ ਫਿਰ ਉਸੇ ਤਰ੍ਹਾਂ ਹੀ ਆਪਾਂ ਇੱਕ ਕੁੰਡਾ ਉਲਟਾ, ਥ੍ਰੈਡ ਪਿੱਛੇ, ਚਾਰ ਕੁੰਡਿਆਂ ਜਿਹੜੇ ਆਪਣੀ ਟਵਿਸਟ ਹੋਣਗੇ, ਦੋ ਸਿੱਧੇ ਪਿੱਛੇ ਜਾਣਗੇ, ਅਗਲੀ ਸਾਈਡ ਤੋਂ ਇਸ ਤਰ੍ਹਾਂ ਸਿੱਧੇ ਕੁੰਡੇ ਆਪਾਂ ਪਿੱਛੇ ਕਰ ਲੈਣੇ ਆ, ਪਿਛਲੇ ਕੁੰਡੇ ਪਿਛਲੀ ਸਾਈਡ ਤੋਂ ਅੱਗੇ ਲਿਆ ਲੈ ਆਉਣੇ ਆ, ਚਾਰੇ ਕੁੰਡੇ ਸਿੱਧੇ ਬਣਾ ਦੇਣੇ ਆ। ਇੱਕ, ਦੋ, ਤਿੰਨ, ਚਾਰ, ਠੀਕ ਹੈ। ਹੁਣ ਇਹ ਚਾਰ ਕੁੰਡੇ ਟਵਿਸਟ ਹੋਣਗੇ, ਦੋ ਸਿੱਧੇ ਕੁੰਡੇ ਅੱਗੇ ਆਉਣਗੇ, ਇਹ ਦੋ ਕੁੰਡੇ ਪਿੱਛੇ ਜਾਣਗੇ, ਦੇਖੋ ਇਸ ਤਰ੍ਹਾਂ। ਇਹ ਦੋ ਕੁੰਡੇ ਆਪਾਂ ਇਸ ਤਰ੍ਹਾਂ ਅੱਗੇ ਲੈ ਆਉਣੇ ਆ, ਠੀਕ ਹੈ। ਫਿਰ ਚਾਰੇ ਕੁੰਡੇ ਆਪਾਂ ਸਿੱਧੇ ਬਣਾ ਦੇਣੇ। ਇੱਕ, ਦੋ, ਤਿੰਨ, ਚਾਰ, ਠੀਕ ਹੈ। ਇੱਕ ਕੁੰਡਾ ਉਲਟਾ, ਦਸ ਹੋ ਗਏ। ਥ੍ਰੈਡ ਪਿੱਛੇ, ਕੰਨੀ ਵਾਲਾ ਸਿੱਧਾ ਬਣਾ ਦਾਂਗੇ, ਦੇਖੋ ਇਸ ਤਰ੍ਹਾਂ। ਦਸਵੀਂ ਤੇ ਲਾਸਟ ਸਿਲਾਈ ਦੂਸਰੀ ਸਿਲਾਈ ਤਰ੍ਹਾਂ ਬਣਾਉਣੀ ਹੈ ਆਪਾਂ। ਪਹਿਲਾ ਕੁੰਡਾ ਵਾਧੂ, ਉਸ ਤੋਂ ਬਾਅਦ ਇੱਕ ਸਿੱਧਾ, ਅੱਠ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਕ ਸਿੱਧਾ, ਦਸ ਹੋ ਗਏ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਇੱਕ ਸਿੱਧਾ, ਅੱਠ ਉਲਟੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਇੱਕ ਸਿੱਧਾ, ਠੀਕ ਹੈ। ਲਾਸਟ ਵਾਲਾ ਉਲਟੀ ਸਿਲਾਈ ਉਲਟਾ ਬਣਾ ਲਾਂਗੇ। ਦਸ ਸਿਲਾਈਆਂ ਕੰਪਲੀਟ ਹੋ ਗਈਆਂ ਡਿਜ਼ਾਈਨ ਦੀਆਂ। ਦੇਖੋ ਇਸ ਤਰ੍ਹਾਂ ਡਿਜ਼ਾਈਨ ਬਣ ਕੇ ਆਉਂਦਾ। ਜਦੋਂ ਹੁਣ ਆਪਾਂ ਦੁਬਾਰਾ ਡਿਜ਼ਾਈਨ ਸ਼ੁਰੂ ਕਰਨਾ, ਉਸੇ ਤਰ੍ਹਾਂ ਪਹਿਲੀ ਸਿਲਾਈ ਤੋਂ ਇੱਕ ਕੁੰਡਾ ਉਤਾਰ ਕੇ ਵਾਧੂ, ਉਸ ਤੋਂ ਬਾਅਦ ਡਿਜ਼ਾਈਨ ਸ਼ੁਰੂ ਹੋ ਜਾਂਦਾ। ਇੱਕ ਉਲਟਾ, ਦੋ ਸਿੱਧੇ, ਚਾਰ ਉਲਟੇ, ਦੋ ਸਿੱਧੇ, ਇੱਕ ਉਲਟਾ, ਠੀਕ ਹੈ। ਪਹਿਲੀ ਸਿਲਾਈ ਤੋਂ ਸ਼ੁਰੂ ਕਰ ਲਾਂਗੇ। ਜ਼ਰੂਰ ਬਣਾ ਕੇ ਦੇਖਿਓ ਤੁਸੀਂ ਵੀ ਇਸ ਡਿਜ਼ਾਈਨ ਨੂੰ, ਬਹੁਤ ਹੀ ਜ਼ਿਆਦਾ ਆਸਾਨ ਹੈ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਿਆ ਕਰੋ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਉਹ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ।